ਇਹ ਆ ਬਹੁਤ ਹੀ ਸ਼ਾਨਦਾਰ ਤੇ ਇਤਿਹਾਸਕ ਗੁਰਦੁਆਰਾ ਸਾਹਿਬ। ਰਾਤ ਪਹਿਲਾਂ ਆਪਾਂ ਉਹ ਜਗ੍ਹਾ ਤੇ ਟਰੈਕਟਰ ਟਰਾਲੀ ਰੋਕਿਆ ਸੀ ਤੇ ਉਸ ਤੋਂ ਬਾਅਦ 'ਚ ਜਦੋਂ ਆਪਾਂ ਨੂੰ ਜਗ੍ਹਾ ਮਿਲ ਗਿਆ ਤੇ ਉਸ ਜਗ੍ਹਾ ਤੇ ਆਪਾਂ ਬੈਕ ਸਾਈਡ ਤੇ ਉੱਥੇ ਟਰੈਕਟਰ ਆਪਣਾ ਡੱਕ ਦਿੱਤਾ। ਇਹ ਸਾਹਮਣੇ ਦਰਬਾਰ ਸਾਹਿਬ ਬਣਿਆ, ਦਰਬਾਰ ਹਾਲ ਬਣਿਆ ਹੋਇਆ ਤੇ ਇੱਧਰਲੇ ਬੰਨੇ ਲੰਗਰ ਹਾਲ, ਆਹ ਸਾਹਮਣੇ ਦਰਸ਼ਨੀ ਡਿਉਢੀ। ਬਹੁਤ ਹੀ ਇਤਿਹਾਸਕ ਗੁਰਦੁਆਰਾ। ਹੁਣ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਵਾਹਿਗੁਰੂ, ਵਾਹਿਗੁਰੂ। ਇਹ ਉਹ ਪਵਿੱਤਰ ਸਥਾਨ ਹੈ, ਇਹ ਪਵਿੱਤਰ ਬੇਰ ਹੈ, ਇੱਕ ਬੇਰੀ ਹੈ। ਇਸ ਜਗ੍ਹਾ ਤੇ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਆਏ ਸੀਗੇ ਤੇ ਉਹਨਾਂ ਨੇ ਇਸ ਬੇਰੀ ਦੇ ਨਾਲ ਆਪਣਾ ਘੋੜਾ ਬੰਨ੍ਹਿਆ ਸੀਗਾ। ਇੱਥੇ ਇੱਕ ਰਾਤ ਵਾਸਤੇ ਰੁਕੇ ਸੀਗੇ। ਉਸ ਤੋਂ ਬਾਅਦ 'ਚ ਗੁਰੂ ਗੋਬਿੰਦ ਸਿੰਘ ਜੀ ਵੀ ਇਸ ਜਗ੍ਹਾ ਤੇ ਆਏ ਸੀ ਤੇ ਇੱਥੇ ਆਣ ਕੇ ਉਹਨਾਂ ਨੇ ਵਿਸ਼ਰਾਮ ਕੀਤਾ। ਇਹ ਬਹੁਤ ਹੀ ਇਤਿਹਾਸਕ ਗੁਰਦੁਆਰਾ ਹੈ। ਦੇਗਸਰ ਕਰਵਾਉਣੇ ਆ ਤੁਹਾਨੂੰ ਬੇਰ ਸਾਹਿਬ ਦੇ। ਦਰਸ਼ਨ ਕਰ ਸਕਦੇ ਜੇ ਉਸ ਟਾਈਮ ਦੀਆਂ ਜਿਹੜੀਆਂ ਤੋਪਾਂ, ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਆਏ ਸੀ ਤੇ ਉਸ ਟਾਈਮ ਦੀਆਂ ਇਹ ਤੋਪਾਂ ਨੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਗੁਰਦੁਆਰਾ ਸਾਹਿਬ ਦਾ ਬਹੁਤ ਹੀ ਪਵਿੱਤਰ ਇਤਿਹਾਸ ਹੈ। ਇਸ ਜਗ੍ਹਾ ਤੇ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਵੀ ਚਰਨ ਪਏ ਆ 20 ਫੱਗਣ 1775 ਦੇ ਵਿੱਚ। ਤੇ ਉਹ ਜਦੋਂ ਇੱਥੇ ਇਸ ਜਗ੍ਹਾ ਤੇ ਮਹਾਰਾਜ ਜੀ ਆਏ, ਉਹਨਾਂ ਦੇ ਨਾਲ 1100 ਘੋੜਸਵਾਰ ਤੇ ਸੱਤ ਤੋਪਾਂ ਸੀ। ਇਸ ਤੋਂ ਇਲਾਵਾ ਚੰਦੂ ਸੀ, ਜਿਹਨੇ ਗੁਰੂ ਅਰਜਨ ਦੇਵ ਜੀ ਸ਼ਹੀਦੀ ਦੇ ਵਿੱਚ ਪੂਰੀ ਭੂਮਿਕਾ ਨਿਭਾਈ ਸੀ, ਉਹਨੂੰ ਕੈਦ ਕਰਕੇ ਲੈ ਕੇ ਆਏ ਸੀ। ਤੇ ਇਸ ਜਗ੍ਹਾ ਤੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਇੱਕ ਰਾਤ ਦੇ ਵਾਸਤੇ ਰੁਕੇ ਆ। ਇਸ ਤੋਂ ਇਲਾਵਾ 11 ਪੋਹ 1761 ਬਿਕਰਮੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੀ ਇੱਥੇ ਆਏ। ਇਸ ਜਗ੍ਹਾ ਤੇ ਉਹਨਾਂ ਨੇ ਵਿਸ਼ਰਾਮ ਕੀਤਾ ਤੇ ਇੱਥੇ ਦੇਗ ਵਰਤਾਈ। ਇਹ ਬਹੁਤ ਹੀ ਪਵਿੱਤਰ ਸਥਾਨ ਹੈ। ਇਸ ਤੋਂ ਇਲਾਵਾ ਇਸ ਗੁਰਦੁਆਰਾ ਸਾਹਿਬ ਜੀ ਦਾ ਇਹ ਇਤਿਹਾਸ ਕਿ ਇਹ ਜਿਹੜੀ ਪਵਿੱਤਰ ਬੇਰੀ ਆ, ਤੇ ਜਦੋਂ 1854 ਦੇ ਵਿੱਚ ਇੱਥੋਂ ਨਹਿਰ ਦੀ, ਸਰਹੰਦ ਨਹਿਰ ਦੀ ਤੇ ਨਹਿਰ ਦੀ ਖੁਦਵਾਈ ਕਰਦੇ ਪਏ ਸੀ, ਤੇ ਨਹਿਰ ਦੀ ਖੁਦਵਾਈ ਕਰਨ ਵਾਲਾ ਅੰਗਰੇਜ਼ ਅਫਸਰ ਸੀ ਮਿਸਟਰ ਸਮਿਥ। ਤੇ ਜਦੋਂ ਇਹ ਨਹਿਰ ਦੀ ਖੁਦਵਾਈ ਕਰਨ ਲੱਗੇ ਤੇ ਇਹ ਜਿਹੜੀ ਬੇਰੀ ਆ, ਇਹ ਨਹਿਰ ਦੇ ਵਿਚਕਾਰ ਹੀ ਆਉਂਦੀ ਸੀ। ਤੇ ਜਦੋਂ ਉਹਨਾਂ ਨੇ ਆਖਿਆ ਵੀ ਇਹ ਬੇਰੀ ਨਹਿਰ ਦੇ ਵਿੱਚ ਆਉਂਦੀ, ਤੇ ਬੇਰੀ ਦੇ ਜਦੋਂ ਕਟਾਈ ਕਰਨ ਲੱਗ ਪਏ ਤੇ ਸਮਿਥ ਨੇ ਆਪਣੇ ਹੱਥਾਂ ਦੇ ਨਾਲ ਇਸ ਜਗ੍ਹਾ ਤੇ ਬੇਰੀ ਦੀ ਕਟਾਈ ਕਰਨ ਲੱਗਾ, ਤੇ ਜਦੋਂ ਬੇਰੀ ਦੇ ਉੱਪਰ ਕੁਹਾੜੇ ਨਾਲ ਵਾਰ ਕੀਤਾ ਗਿਆ ਤੇ ਇਹਦੇ ਬੇਰੀ ਦੇ ਵਿੱਚੋਂ ਖੂਨ ਨਿਕਲਣ ਲੱਗ ਪਿਆ। ਇਸ ਤੋਂ ਇਲਾਵਾ ਉਹ ਸਮਿਥ ਦੀ, ਜਿਹੜਾ ਅੰਗਰੇਜ਼ ਅਫਸਰ ਸੀ, ਉਹਦੀ ਅੱਖਾਂ ਦੀ ਨਿਗਾਹ ਵੀ ਜਿਹੜੀ ਉਹ ਚਲੀ ਗਈ। ਤੇ ਫਿਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਉਹਨੇ 51 ਰੁਪਏ ਦੀ ਦੇਗ ਕਰਵਾਈ, ਅਰਦਾਸ ਬੇਨਤੀ ਕੀਤੀ ਤੇ ਸਮਿਥ ਦੀ ਜਿਹੜੀ ਆ ਨਿਗਾਹ ਵਾਪਸ ਆ ਗਈ। ਇਹ ਚੀਜ਼ ਅੱਜ ਵੀ ਗਵਾਹੀ ਭਰਦੀ ਹੈ। ਜਿਹੜੀ ਨਹਿਰ ਹੈ, ਇਹ ਤੁਸੀਂ ਵੇਖੋਗੇ ਨਾ, ਇਹ ਨਹਿਰ ਇੱਧਰਲੇ ਬੰਨਿਓ ਬੇਰੀ ਆਉਣ ਕਰਕੇ ਉਹਨਾਂ ਨੂੰ ਆਪਣਾ ਨਹਿਰ ਦਾ ਰੁਖ ਚੇਂਜ ਕਰਨਾ ਪਿਆ ਤੇ ਗੁਰਦੁਆਰਾ ਸਾਈਡ ਤੋਂ ਇੱਧਰਲੇ ਬੰਨੇ ਨਹਿਰ ਜਿਹੜੀ ਘੁੰਮ ਕੇ ਉਹ ਪਰੇ ਨੂੰ ਹੋ ਕੇ ਜਾਂਦੀ ਆ। ਅੱਜ ਵੀ ਇਹ ਚੀਜ਼ ਗਵਾਹੀ ਭਰਦੀ ਆ ਕਿ ਇਤਿਹਾਸਕ ਸਥਾਨ ਧੰਨ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚਰਨ ਛੋਹ ਸਥਾਨ ਪ੍ਰਾਪਤ ਹੈ। ਤੇ ਤੁਸੀਂ ਦਰਸ਼ਨ ਕਰ ਸਕਦੇ ਇਸ ਗੁਰਦੁਆਰਾ ਸਾਹਿਬ ਦੇ, ਬਹੁਤ ਹੀ ਪਵਿੱਤਰ ਸਥਾਨ ਹੈ। ਸਾਹਮਣੇ ਗੁਰੂ ਘਰ ਦਾ ਲੰਗਰ ਆ, ਇੱਥੇ ਆਪਾਂ ਪ੍ਰਸ਼ਾਦਾ ਛਕਦੇ ਹਾਂ ਤੇ ਸਾਰੀ ਸੰਗਤ ਵੀ ਆਪਣੇ ਆਪਣੇ ਨਾਲ ਦੇ ਪ੍ਰਸ਼ਾਦਾ ਛਕਦੇ ਪਏ ਨੇ। ਆਪਣੀ ਵੀਡੀਓ ਨੂੰ ਵੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਹੈ 22 ਅਗਸਤ, ਦਿਨ ਹੈ ਸ਼ੁੱਕਰਵਾਰ ਤੇ ਆਪਣਾ ਯਾਤਰਾ ਦਾ ਦੂਜਾ ਦਿਨ। ਸਵੇਰ ਦਾ ਟਾਈਮ ਤਕਰੀਬਨ 8 ਵੱਜ ਚੁੱਕੇ ਨੇ। ਪ੍ਰਸ਼ਾਦਾ ਪਾਣੀ ਛਕ ਲਿਆ ਤੇ ਇਸ ਗੁਰਦੁਆਰਾ ਸਾਹਿਬ ਦੇ ਵੀ ਆਪਾਂ ਦਰਸ਼ਨ ਕਰਦੇ ਆ। ਹੁਣ ਆਪਾਂ ਆਪਣੇ ਸਫ਼ਰ ਨੂੰ ਅੱਗੇ ਖਿੱਚਦੇ ਆ ਤੇ ਜਾਂਦੇ ਆ ਮਾਛੀਵਾੜਾ ਸਾਹਿਬ ਨੂੰ। ਜਿੰਨੇ ਵੀ ਇਤਿਹਾਸਕ ਗੁਰਦੁਆਰੇ ਆਪਾਂ ਵੇਖਦੇ ਜਾਵਾਂਗੇ ਤੇ ਬਣੇ ਰਿਹਾ ਜੇ ਆਪਣੇ ਅੱਜ ਦੇ ਇਸ ਵਲੌਗ ਦੇ ਨਾਲ ਤੇ ਦਰਸ਼ਨ ਮੇਲੇ ਕਰਵਾਉਣੇ ਆ ਤੁਹਾਨੂੰ ਸਾਰੇ ਇਤਿਹਾਸਕ ਸਥਾਨਾਂ ਦੇ। ਬਹੁਤ ਹੀ ਖੂਬਸੂਰਤ ਤੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਸਾਰੀ ਸੰਗਤ ਦੀ ਤਿਆਰੀ ਹੋ ਚੁੱਕੀ ਹੈ ਤੇ ਹੁਣ ਆਪਣਾ ਨਾ ਬਾਬਾ ਸਾਹਿਬ ਸੰਗਤ ਦੀ ਸਾਰੀ ਤਿਆਰੀ ਹੋ ਗਈ, ਸਾਰੀ ਸੰਗਤ ਤਿਆਰ ਹੈ ਤੇ ਆਪਾਂ ਅਗਲੇ ਆਪਣਾ ਸਫ਼ਰਾਂ ਤੇ ਵਧਣ ਲੱਗੇ ਆ। ਸਾਰੀ ਸੰਗਤ ਆਪਣੀ ਤਿਆਰ ਬਰ ਤਿਆਰ ਹੈ ਤੇ ਹੁਣ ਆਪਾਂ ਜਾ ਰਹੇ ਹਾਂ ਮਾਛੀਵਾੜਾ ਸਾਹਿਬ। ਤੇ ਜੈਕਾਰਾ ਬੁਲਾ ਦਿਓ ਇੱਕ ਵਾਰੀ ਫਿਰ। ਸਤਿ ਸ੍ਰੀ ਅਕਾਲ। ਚੱਲ ਵੀ ਕਰ ਸਟਾਰਟ। ਚਲੋ ਵੀ।
ਚਲੋ ਸਿੰਘੋ ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਤੋਂ ਆਪਾਂ ਚੱਲ ਪਏ ਆ ਤੇਗਸਰ ਪਾਤਸ਼ਾਹੀ ਛੇਵੀਂ ਕਟਾਣਾ ਸਾਹਿਬ। ਚਮਕੌਰ ਸਾਹਿਬ ਸਾਹਮਣੇ ਆ ਤੇ ਮਾਛੀਵਾੜਾ ਇੱਥੋਂ ਤਕਰੀਬਨ 6 ਕਿਲੋਮੀਟਰ ਖੱਬੇ ਹੱਥ ਮੁੜ ਕੇ ਆ। ਤੇ ਆਹ ਚਮਕੌਰ ਸਾਹਿਬ ਤੇ ਰੋਪੜ ਦਾ ਬੋਰਡ ਲੱਗਿਆ। ਇੱਧਰ ਆਈਏ ਨਾ, ਅੱਗੋਂ ਮੁੜਨਾ ਹੀ। ਚੰਡੀਗੜ੍ਹ ਵਾਲੀ ਸਾਈਡ ਤੋਂ ਰੂਪਨਗਰ ਵਾਲੇ ਬੰਨੇ ਆਉਂਦਾ ਰੋਡ, ਆਪਾਂ ਇੱਧਰ ਨੂੰ ਜਾਣਾ। ਮਾਛੀਵਾੜਾ ਸਾਹਿਬ ਆਪਾਂ ਪਹੁੰਚ ਗਏ ਆ ਤੇ ਆਹ ਸਾਹਮਣੇ ਬਣਿਆ ਗਣੀ ਖਾਂ ਨਬੀ ਖਾਂ ਗੇਟ। ਇੱਧਰਲੇ ਬੰਨੇ ਆਪਾਂ ਐਂਟਰ ਕਰਦੇ ਆ। ਵਾਹਿਗੁਰੂ, ਪ੍ਰਣਾਮ ਸ਼ਹੀਦਾਂ ਦੀ ਧਰਤੀ। ਵਾਹਿਗੁਰੂ।
ਲਲਕਾਰ ਕੇ ਜਥੇਦਾਰ ਨੇ ਕਿਸੇ ਇੱਕ ਨੂੰ ਆਉਣ ਵਾਸਤੇ ਵੰਗਾਰਿਆ।
ਸਤਿ ਸ੍ਰੀ ਅਕਾਲ। ਪਹੁੰਚ ਚੁੱਕੇ ਹਾਂ ਇਸ ਟਾਈਮ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਵਿਖੇ ਤੇ ਹੁਣ ਟਰੈਕਟਰ ਟਰਾਲਾ ਆਪਾਂ ਇੱਥੇ ਡੱਕ ਦਿੱਤਾ ਤੇ ਦਰਸ਼ਨ ਮੇਲਾ ਕਰਦੇ ਹਾਂ। ਇਤਿਹਾਸ ਵੇਖਦੇ ਇੱਥੇ ਗੁਰਦੁਆਰਾ ਸਾਹਿਬ ਦਾ ਬਹੁਤ ਮਾਣ ਮੱਤਾ ਇਤਿਹਾਸ ਹੈ। ਅਨੰਦਪੁਰ ਸਾਹਿਬ ਦੀ ਧਰਤੀ ਦੇ ਆਸ-ਪਾਸ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਯਾਦ ਨੂੰ ਸਮਰਪਿਤ ਨੇ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ। ਪਰਸ ਤੇ ਨਗਦੀ ਸਾਂਭ ਕੇ ਰੱਖੋ ਜੀ। ਜੇਬ। ਗੁਰਦੁਆਰਾ ਸਾਹਿਬ ਦਾ ਪਵਿੱਤਰ ਸਰੋਵਰ ਹੈ ਤੇ ਆਪਾਂ ਪੰਜ ਇਸ਼ਨਾਨ ਕਰਕੇ ਤੇ ਫਿਰ ਮੱਥਾ ਟੇਕਦੇ ਹਾਂ। ਤੇ ਇੱਧਰ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਲਿਖਿਆ ਹੋਇਆ, ਇਤਿਹਾਸ ਵੀ ਆਪਾਂ ਪੜ੍ਹਦੇ ਹਾਂ। ਵਾਹਿਗੁਰੂ, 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 ਸਤਿਨਾਮ।
ਸਤਿਨਾਮ। ਸਰੋਵਰ ਦੇ ਕਿਨਾਰੇ ਇੱਧਰਲੇ ਬੰਨੇ ਲਿਖਿਆ ਹੋਇਆ ਇਤਿਹਾਸ। ਤੁਸੀਂ ਇਸ ਵੀਡੀਓ ਨੂੰ ਪਾਉਸ ਕਰਕੇ ਇਤਿਹਾਸ ਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ। ਬਹੁਤ ਹੀ ਮਾਣ ਮੱਤਾ ਇਤਿਹਾਸ ਹੈ ਇਸ ਸਥਾਨ ਦਾ। ਗੁਰੂ ਗੋਬਿੰਦ ਸਿੰਘ ਜੀ ਉੱਚ ਕੋਟੀ ਦੇ ਪੀਰ ਬਣ ਕੇ ਮਾਛੀਵਾੜੇ ਦੇ ਜੰਗਲਾਂ 'ਚੋਂ ਨਿਕਲੇ ਸੀਗੇ। ਕਰਨਾ ਉਸ ਸਮੇਂ ਵਿੱਚ ਸੋਚੋ ਵੀ ਕਿਵੇਂ ਦੇ ਹਾਲਾਤ ਹੋਣਗੇ, ਕਿਵੇਂ ਦਾ ਸਮਾਂ ਹੋਏਗਾ ਜਦੋਂ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੇ ਨਾਲ ਇੱਦਾਂ ਦਾ ਕੁਛ ਹੋ ਰਿਹਾ ਸੀ ਤੇ ਸਿਰਫ ਤੇ ਸਿਰਫ ਧਰਮ ਦੀ ਰੱਖਿਆ ਕਰਨ ਵਾਸਤੇ ਤੇ ਸੱਚ ਦੇ ਉਪਦੇਸ਼ 'ਤੇ ਚੱਲਦੇ ਹੋਇਆ ਉਹਨਾਂ ਨੇ ਆਪਣਾ ਪਰਿਵਾਰ ਧਰਮ ਦੇ ਲੇਖੇ ਤੇ ਸੱਚ ਦੇ ਲੇਖੇ ਲਾ ਦਿੱਤਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੱਥਰ ਦੀ ਰਗੜਾਈ ਚੱਲਦੀ ਪਈ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਇਸ ਟਾਈਮ ਇੱਧਰਲੇ ਬੰਨੇ ਸੁਸ਼ੋਭਿਤ ਹੈ ਤੇ ਇੱਥੇ ਆਪਾਂ ਮੱਥਾ ਟੇਕ ਲੈਂਦੇ ਹਾਂ। ਵਾਹਿਗੁਰੂ ਵਾਹਿਗੁਰੂ। ਉਹ ਜੰਡ ਦਾ ਦਰਖਤ ਹੈ ਜਿਸ ਥੱਲੇ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਤੇ ਗੁਰੂ ਮਹਾਰਾਜ ਦੇ ਇਹ ਸ਼ਬਦ ਜਿਹੜੇ ਆ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦੇ ਗ੍ਰਹਿਣ ਕੀਤੇ। ਤੇ ਇਹ ਤੁਸੀਂ ਵੀ ਲਿਖਿਆ ਸੰਖੇਪ ਦੇ ਵਿੱਚ ਇਤਿਹਾਸ ਪੜ੍ਹ ਸਕਦੇ ਹੋ। ਇਸ ਜਗ੍ਹਾ ਦਾ ਪਵਿੱਤਰ ਇਤਿਹਾਸ ਜਿਹੜਾ ਉਹ ਉੱਪਰ ਲਿਖਿਆ ਆ, ਜਿਹੜੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜਗ੍ਹਾ 'ਤੇ ਬੈਠ ਕੇ ਤੇ ਆਰਾਮ ਕੀਤਾ ਸੀਗਾ। ਸਾਰਾ ਇਤਿਹਾਸ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ। ਇਹ ਪਵਿੱਤਰ ਜੰਡ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਹੈ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੋਹ ਦੀ ਰਾਤ ਨੂੰ ਮਾਛੀਵਾੜੇ ਦੇ ਸੰਘਣੇ ਜੰਗਲਾਂ ਵਿੱਚੋਂ ਇਸ ਖੂਹ 'ਤੇ ਪਹੁੰਚੇ। ਗੁਰੂ ਜੀ ਨੇ ਇਸ ਖੂਹ ਤੋਂ ਜਲ ਛਕਿਆ। ਇੱਥੋਂ ਚੜ੍ਹਦੇ ਵੱਲ 70 ਗਜ ਦੀ ਦੂਰੀ 'ਤੇ ਜੰਡ, ਉਹ ਸਾਹਮਣੇ ਇੱਕ ਜੰਡ ਦਾ ਦਰਖਤ ਹੈਗਾ, ਉੱਥੇ ਬੈਠ ਕੇ ਆਰਾਮ ਕੀਤਾ। ਇਸ ਖੂਹ 'ਤੇ ਨੇ ਸਿੰਘਾਂ ਨੂੰ ਅੰਮ੍ਰਿਤ ਵੀ ਛਕਾਇਆ। ਆਹ ਪਵਿੱਤਰ ਖੂਹ ਹੈ, ਦਰਸ਼ਨ ਤੁਸੀਂ ਕਰ ਸਕਦੇ ਜੀ। ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਸਤਿਨਾਮ ਵਾਹਿਗੁਰੂ ਵਾਹਿਗੁਰੂ। ਇਸ ਥਾਂ 'ਤੇ ਗੁਰਦੁਆਰਾ ਸਾਹਿਬ ਬਣਿਆ ਆ ਤੇ ਦਰਸ਼ਨ ਕਰ ਸਕਦੇ ਜੀ। ਇਤਿਹਾਸਕ ਗੁਰਦੁਆਰਾ। ਇਹ ਆ ਖੂਹ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਇਸ ਪਵਿੱਤਰ ਖੂਹ ਦਾ ਜਲ ਜਿਹੜਾ ਸੰਗਤਾਂ ਨੂੰ ਛਕਾਇਆ ਸੀ ਤੇ ਆਪ ਇੱਥੇ ਵੀ ਜਲ ਛਕਿਆ ਹੈ। ਗੁਰਦੁਆਰੇ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ। ਬਹੁਤ ਹੀ ਪਵਿੱਤਰ ਸਥਾਨ, ਹਰ ਇੱਕ ਜਗ੍ਹਾ 'ਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਪਏ ਆ ਤੇ ਗੁਰੂ ਗੋਬਿੰਦ ਸਿੰਘ ਦੀ ਯਾਦ ਨੂੰ ਸਮਰਪਿਤ ਹੈ ਇਹ ਸਥਾਨ, ਚਰਨ ਕਮਲ ਗੁਰਦੁਆਰਾ ਸਾਹਿਬ। ਸਾਹਮਣੇ ਬਣਿਆ ਆ ਲੰਗਰ ਹਾਲ ਤੇ ਸਾਹਮਣੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਇਸ ਤਰ੍ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੱਚੇ ਪਾਤਸ਼ਾਹ। ਸਾਹਿਬ ਦੇ ਵਿੱਚ ਆਪਾਂ ਮੱਥਾ ਟੇਕ ਲਿਆ ਹੈਗਾ, ਦਰਸ਼ਨ ਮੇਲੇ ਕਰ ਲਿਆ, ਪੰਜ ਇਸ਼ਨਾਨ ਵੀ ਕਰ ਲਿਆ ਤੇ ਹੁਣ ਤਕਰੀਬਨ ਸਾਰੀ ਸੰਗਤ ਨੇ ਲੰਗਰ ਪ੍ਰਸ਼ਾਦਾ ਵੀ ਛਕ ਲਿਆ ਤੇ ਇੱਧਰ ਰਗੜਾ ਲਾਈ ਜਾਂਦੇ ਨੇ, ਪਾਈ ਜਾਂਦੇ ਰਗੜਾ, ਗੇੜਾ ਪਾਈ ਜਾਂਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਅੱਧਾ ਘੰਟਾ ਹੋ ਗਿਆ ਜੀ।
ਹੈਂ?
ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ। ਮਾੜਾ ਜਿਹਾ ਇਹਨੂੰ ਹੀ।
ਕਿੰਨਾ ਕੁ ਟਾਈਮ ਲਾਓਗੇ ਹੋਰ?
ਇਹਨੂੰ ਅੱਧਾ ਘੰਟਾ ਲੱਗ ਜਾਣਾ ਹੋਰ, ਜਿੰਨਾ ਚਿਰ ਐਂ।
ਅੱਧਾ ਹੋਰ ਲੱਗ ਜਾਣਾ।
ਹਾਂਜੀ, ਜਿੰਨਾ ਚਿਰ ਐਂ ਸਾਰਾ ਕੁਝ ਰਲ ਕੇ ਐ ਪੀਸਿਆ ਨਹੀਂ ਜਾਂਦਾ।
ਤੇ ਇਹਦੇ ਫਾਇਦੇ ਫੂਦੇ ਕੀ ਹੈਗੇ ਆ?
ਇਹਦੇ ਫਾਇਦੇ ਵੇਖੋ ਵੀ ਇਹਦੇ ਚ ਗਿਰੀਆਂ, ਬਦਾਮ, ਕਾਜੂ, ਮਗਜ, ਦੋ ਤਿੰਨ ਤਰ੍ਹਾਂ ਦੇ ਸੀਡਸ ਪਾਏ ਵਿੱਚ ਇਹਦੇ, ਖਸਖਾਸ ਆ।
ਹਾਂ ਦੂਜਾ ਤਾਂ ਨਹੀਂ ਪਾਇਆ, ਸੁੱਖਾ ਤਾਂ ਨਹੀਂ ਪਾਇਆ?
ਨਹੀਂ, ਉਹ ਨਹੀਂ ਨਹੀਂ, ਉਹ ਨਹੀਂ ਪਾਇਆ ਜੀ। ਉਹ ਬੱਚੇ ਆ ਨਾਲ ਆਪਣੇ, ਨਿੱਕੇ ਬੱਚੇ ਆ।
ਵੇਖੀ ਜਵਾਕ ਜੁਗ ਬੱਚੇ ਆ, ਬੱਚਾ ਉਹ ਵੇ ਉੱਤੋਂ ਵੇਖਣ ਡਿਆ, ਇੰਨਾ ਹੀ ਚਾਅ ਚੜਿਆ ਹੋਇਆ ਰਗੜਾ ਪੀਣ ਦਾ ਹੈ।
ਬੱਚਿਆਂ ਕਰਕੇ ਫਿਰ ਇਹਨੂੰ ਜਿਹੜਾ ਮਰਜ਼ੀ ਬਜ਼ੁਰਗ, ਵੱਡਾ, ਛੋਟਾ, ਜਵਾਨ ਸਾਰੇ ਪੀ ਸਕਦੇ ਆ।
ਇਧਰ ਲਵਪ੍ਰੀਤ ਘੁਮਾਈ ਜਾਂਦਾ ਦੌਰੀ 'ਚ ਡੰਡਾ, ਦੌਰੇ 'ਚ ਡੰਡਾ ਘੁਮਾਈ ਜਾਂਦਾ। ਆਹ ਕਿੱਥੋਂ ਆਪਣੇ ਗੁਰਦੁਆਰੋਂ ਲੈ ਕੇ ਆਏ?
ਹਾਂਜੀ ਹਾਂਜੀ, ਇਹ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਆ, ਕੁੰਡਾ ਦਾ ਸਰੋਵਰ ਆ।
ਚਲੋ ਲਾਓ ਫਿਰ ਰਗੜਾ, ਸੇਵਾ ਕਰੋ ਸੰਗਤ ਦੀ।
ਹਾਂਜੀ।
ਦੇਗ ਹੋ ਗਈ ਤਿਆਰ ਤੇ ਹੁਣ ਲਵਪ੍ਰੀਤ ਜੀ ਵਰਤਾ ਰਹੇ ਨੇ।
ਰਾਣਾ ਸਾਹਿਬ।
ਲਿਆਓ ਜੀ। ਵਾਹਿਗੁਰੂ ਸੱਚੇ ਪਾਤਸ਼ਾਹ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਵਾਹਿਗੁਰੂ। ਕੱਲ੍ਹ ਨਾਲੋਂ ਨਾ ਅੱਜ ਨਾ ਸ਼ਰਦਾਈ ਵਧੀਆ ਬਣਾ ਗਈ। ਕੱਲ੍ਹ ਮਿੱਠਾ ਘੱਟ ਸੀ ਤੇ ਅੱਜ ਸੰਘਣੀ ਵੀ ਕਾਫੀ ਬਣੀ। ਹੌਲੀ ਹੌਲੀ ਤਜਰਬਾ ਹੁੰਦਾ ਜਾਂਦਾ। ਵਾਹਿਗੁਰੂ।
ਦੀਆਂ ਖੁਸ਼ੀਆਂ ਲਵੇ, ਜਿਵੇਂ ਲਲਕਾਰ ਕੇ ਜਥੇਦਾਰ ਨੇ ਕਿਸੇ ਇੱਕ ਖਾਲਿਸਤਾਨ ਬਣਾਉਣਾ ਏ।
ਗੁਰਦੁਆਰਾ ਝਾੜ ਸਾਹਿਬ, ਆਪਾਂ ਜਾ ਰਹੇ ਹਾਂ ਗੁਰਦੁਆਰਾ ਝਾੜ ਸਾਹਿਬ। ਆ ਥੋੜਾ ਜਿਹਾ ਹੀ ਦੂਰ ਇੱਥੋਂ। ਤੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਝਾੜ ਸਾਹਿਬ ਤੇ ਦਰਸ਼ਨ ਮੇਲਾ ਕਰਦੇ ਹਾਂ। ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਜਾਣਕਾਰੀ ਪਾਵਾਂਗੇ। ਤੇ ਇਧਰ ਹੁਣ ਸਾਰੀ ਸੰਗਤ ਜਿਹੜੀ ਹੈ ਉਤਰਦੀ ਪਈ ਹੈ। ਚਾਹ ਵੀ ਪੀਂਦੇ ਆ, ਮੱਥਾ ਤਾਂ ਟੇਕ ਲਓ। ਇਹ ਇਤਿਹਾਸਕ ਖੂਹ ਸਾਹਿਬ ਤੇ ਇਸ ਖੂਹ ਦਾ ਜਿਹੜਾ ਨਾ ਇਤਿਹਾਸ ਲਿਖਿਆ ਆ, ਵੀਡੀਓ ਪੌਜ਼ ਕਰਕੇ ਤੇ ਵੇਖ ਲਿਆ ਜੀ। ਇਹ ਵੀ ਇਤਿਹਾਸਕ ਖੂਹ ਤੇ ਆਹ ਸਾਹਮਣੇ ਗੁਰੂ ਮਹਾਰਾਜ ਦਾ ਦਰਬਾਰ ਆ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੇ ਹੁਣ ਮੱਥਾ ਟੇਕ ਕੇ ਆ ਗਏ ਆ ਤੇ ਬਹਿੰਦੇ ਆ। ਦੋ ਜਣੇ ਆਪਣੇ ਜਿਹੜੇ ਟਰਾਲੀ ਦੇ ਬੈਠੇ ਹੁਣ ਮੱਥਾ ਟੇਕਣ ਗਏ ਆ, ਆਉਂਦੇ ਤੇ ਫਿਰ ਚੱਲਦੇ ਆ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਭੱਠਾ ਸਾਹਿਬ ਤੇ ਤਪ ਸਥਾਨ ਸਾਹਮਣੇ ਬਣਿਆ ਤੇ ਸਾਹਮਣੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ। ਤੇ ਇੱਧਰਲੇ ਬੰਨੇ ਦਰਸ਼ਨ ਡਿਉੜੀ ਦੇ ਦਰਸ਼ਨ ਕਰ ਲਓ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਹੁਤ ਹੀ ਪਵਿੱਤਰ ਸਥਾਨ ਹੈ। ਇੱਧਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਦੇ ਨਾਲ ਜੁੜੇ ਹੋਏ ਹਰ ਗੁਰਦੁਆਰਾ ਸਾਹਿਬ ਨੇ, ਬਹੁਤ ਯਾਦਾਂ ਜੁੜੀਆਂ ਹੋਈਆਂ ਸਿੱਖ ਇਤਿਹਾਸ ਦੀਆਂ। ਆਹ ਸਾਹਮਣੇ ਗੁਰਦੁਆਰਾ ਭੱਠਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ। ਵੀਡੀਓ ਨੂੰ ਰੋਕ ਕੇ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ। ਵਾਹਿਗੁਰੂ ਸਤਿਨਾਮ। ਤੇ ਆਪਾਂ ਮੱਥਾ ਟੇਕਦੇ ਹਾਂ ਦਰਬਾਰ ਸਾਹਿਬ ਦੇ ਵਿੱਚ ਜਾ ਕੇ। ਵਾਹਿਗੁਰੂ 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 ਸਤਿਨਾਮ। ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ। ਭੱਠਾ ਸਾਹਿਬ ਹੇਠਲੇ ਬੰਨੇ ਤੇ ਉੱਪਰਲੇ ਬੰਨੇ ਦਰਬਾਰ ਸਾਹਿਬ ਬਣਿਆ। ਸ਼੍ਰੀ ਭੱਠਾ ਸਾਹਿਬ, ਕੋਟਲਾ ਨਿਹੰਗ, ਰੋਪੜ ਜ਼ਿਲ੍ਹਾ। ਤੇ ਸਾਹਮਣੇ ਸ਼੍ਰੀ ਦਰਬਾਰ ਸਾਹਿਬ। ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੂਰਾ ਸੋ ਪਹਿਚਾਣੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੋਡੇ ਖੇਤ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਪਰਿਵਾਰ ਵਿਛੋੜਾ। ਸਾਹਮਣੇ ਇਸ ਬੋਰਡ ਤੇ ਲੱਗਿਆ ਇਸ ਗੁਰੂ ਘਰ ਦਾ ਇਤਿਹਾਸ, ਗੁਰਦੁਆਰਾ ਪਰਿਵਾਰ ਵਿਛੋੜਾ, ਜਿੱਥੇ ਸਾਰੇ ਪਰਿਵਾਰ ਦਾ ਵਿਛੋੜਾ ਪਿਆ ਤੇ ਕਿਵੇਂ ਦੀ ਇਹ ਜਗ੍ਹਾ ਸੀ ਤੇ ਕਿਵੇਂ ਦਾ ਮੰਜ਼ਰ ਹੋਏਗਾ। ਦਰਸ਼ਨ ਕਰਵਾਉਣੇ ਆ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੋਡੇ ਖੇਤ, ਛਾਡੇ ਖੇਤ। ਵਾਹਿਗੁਰੂ ਵਾਹਿਗੁਰੂ। ਕਾਫੀ ਪੌੜੀਆਂ ਚੜ੍ਹ ਕੇ ਆਪਾਂ ਉੱਪਰਲੇ ਬੰਨੇ ਦਰਬਾਰ ਸਾਹਿਬ ਦੇ ਕੋਲ ਪਹੁੰਚੇ। ਬਹੁਤ ਉੱਚੀ ਪਹਾੜੀ ਤੇ ਗੁਰਦੁਆਰਾ ਸਾਹਿਬ ਬਣਿਆ ਤੇ ਇੱਧਰ ਸਰਸਾ ਨਦੀ, ਇੱਥੇ ਵਿਛੋੜਾ ਪਿਆ ਸੀ ਸਾਰੇ ਪਰਿਵਾਰ ਦਾ। ਵਾਹਿਗੁਰੂ ਵਾਹਿਗੁਰੂ ਸਤਿਨਾਮ। ਖੁਦਾਈ ਸਮੇਂ ਨਿਕਲੀਆਂ ਵਸਤਾਂ। ਵਾਹਿਗੁਰੂ। ਇਹ ਉਹ ਸਥਾਨ ਹੈ ਜਿੱਥੇ ਪਰਿਵਾਰ ਦਾ ਵਿਛੋੜਾ ਪਿਆ ਹੈ ਤੇ ਦਰਸ਼ਨ ਤੁਸੀਂ ਕਰ ਰਹੇ ਹੋ ਗੁਰਦੁਆਰਾ ਪਰਿਵਾਰ ਵਿਛੋੜਾ। ਇੱਕ ਆਪਣਾ ਜੀਅ ਵੀ ਕੁਝ ਟਾਈਮ ਦੇ ਲਈ ਕੋਈ ਬੱਚਾ ਹੀ ਆਪਣੇ ਤੋਂ ਅਲੱਗ ਹੋ ਜਾਵੇ ਤੇ ਆਪਾਂ ਨੂੰ ਕਿਵੇਂ ਦਾ ਮਹਿਸੂਸ ਕਰਦਾ। ਪਰ ਤੁਸੀਂ ਉਸ ਚੀਜ਼ ਨੂੰ ਸੋਚੋ ਉਸ ਟਾਈਮ ਦੇ ਵਿੱਚ ਜਿੱਥੇ ਸਾਰਾ ਹੀ ਪਰਿਵਾਰ ਗੁਰੂ ਮਹਾਰਾਜ ਦਾ ਖੇਰੂ ਖੇਰੂ ਹੋ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਮੇਲ ਵੀ ਤੁਹਾਨੂੰ ਪਤਾ ਕਿੱਥੇ ਕਿੱਥੇ ਹੋਏ ਹੋਣਗੇ। ਆਹੀ ਆ ਸਰਸਾ ਨਦੀ ਹੁੰਦੀ ਸੀ ਜਿਹੜੀ ਠਾਠਾਂ ਮਾਰਦੀ ਸੀ ਤੇ ਇਹੀ ਕਾਲ ਬਣ ਕੇ ਆਈ ਸੀ। ਪਰਿਵਾਰ ਦਾ ਵਿਛੋੜਾ ਇਸ ਜਗ੍ਹਾ ਤੇ ਪਿਆ ਸੀਗਾ। ਇਹ ਇਤਿਹਾਸਕ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ। ਬਹੁਤ ਉੱਚੇ ਟਿੱਲੇ ਤੇ ਗੁਰਦੁਆਰਾ ਸਾਹਿਬ ਬਣਿਆ ਆ ਤੇ ਗੁਰਦੁਆਰਾ ਸਾਹਿਬ ਦੇ ਇੱਧਰਲੇ ਬੰਨੇ ਕਿਸੇ ਟਾਈਮ ਕੋਈ ਨਦੀ ਵਗਦੀ ਹੋਵੇਗੀ, ਸਰਸਾ ਨਦੀ ਜਿਹਨੂੰ ਕਹਿ ਦਿੰਦੇ ਆ। ਤੇ ਇਸ ਟਾਈਮ ਤਾਂ ਬਿਲਕੁਲ ਸੁੱਕਾ ਹੀ ਜਗ੍ਹਾ ਪਿਆ ਆ ਤੇ ਉਹ ਸਾਹਮਣੇ ਜਿਹੜੇ ਆ ਪਹਾੜ ਵੀ ਨਜ਼ਰ ਆਉਂਦੇ ਪਏ ਆ। ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿ ਸ੍ਰੀ ਅਕਾਲ। ਇਸ ਟਾਈਮ ਆਪਾਂ ਗੁਰਦੁਆਰਾ ਪਤਾਲਪੁਰੀ ਕੀਰਤਪੁਰ ਸਾਹਿਬ ਪਹੁੰਚ ਚੁੱਕੇ ਹਾਂ ਤੇ ਇੱਥੇ ਦਰਸ਼ਨ ਮੇਲਾ ਕਰਦੇ ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਤਕਰੀਬਨ ਆਪਾਂ ਨੂੰ 1 ਘੰਟੇ ਦਾ ਇੱਥੇ ਸਮਾਂ ਲੱਗੇਗਾ ਤੇ ਫਿਰ ਵਧਾਂਗੇ ਅਨੰਦਪੁਰ ਸਾਹਿਬ ਵਾਲੀ ਸਾਈਡ ਨੂੰ। ਤੇ ਇੱਧਰ ਬਾਬੇ ਗੁਰਦਿੱਤੇ ਦਾ ਤੇ ਬਾਬੇ ਬੁੱਢਣ ਸ਼ਾਹ ਦਾ ਜਿਹੜਾ ਉਹ ਵੀ ਸਥਾਨ ਹੈਗਾ, ਉਹ ਵੀ ਦੇਖਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਪਹਿਲਾਂ ਇੱਥੇ ਕੀਰਤਪੁਰ ਪਤਾਲਪੁਰੀ ਤੇ ਆਪਾਂ ਦਰਸ਼ਨ ਕਰਦੇ ਹਾਂ। ਚਲੋ, ਇੰਨਾ ਟਾਈਮ ਲਾਈ ਜਾਂਦੇ ਜੀ। ਚੱਲ ਸੀ ਜਰਾ। ਹੈਂ, ਕਿਵੇਂ ਆ?
ਵਧੀਆ।
ਸੈੱਟ?
ਹਾਂਜੀ।
ਕੀ ਕਰਦਾ?
ਕੌਣ ਈ?
ਕਿੱਥੇ ਆਏ ਜੀ?
ਆ ਗਏ ਕੀਰਤਪੁਰ ਸਾਹਿਬ।
ਇੱਥੇ ਕੀ ਹੋਇਆ ਸੀ? ਉਹ ਸਾਹਮਣੇ ਦਰਬਾਰ ਹਾਲ ਹੈ ਤੇ ਇੱਧਰਲੇ ਬੰਨੇ ਇੱਥੇ ਬਾਉਲੀ ਸਾਹਿਬ ਹੈ ਤੇ ਇੱਧਰ ਹੀ ਜਿਹੜੀਆਂ ਅਸਥੀਆਂ ਵਹਾਈਆਂ ਜਾਂਦੀਆਂ ਨੇ। ਇੱਧਰਲੇ ਬੰਨੇ ਕੀਰਤਪੁਰ ਜਿਹੜਾ ਨਦੀ ਵਗਦੀ ਹੈ, ਦਰਿਆ, ਤੇ ਆਪਣੇ ਜਿਵੇਂ ਗੋਇੰਦਵਾਲ ਸਾਹਿਬ ਜਿਵੇਂ ਲਾਸਟ ਟਾਈਮ ਜਿਹੜੀਆਂ ਅਸਥੀਆਂ ਵਹਾਈਆਂ ਜਾਂਦੀਆਂ, ਜਾਂ ਹਰੀਕੇ ਪੱਤਣ ਜਾਂਦੇ ਤੇ ਜਾਂ ਫਿਰ ਇਹ ਬਾਉਲੀ ਸਾਹਿਬ, ਕੀਰਤਪੁਰ ਸਾਹਿਬ ਇੱਥੇ ਅਸਥੀਆਂ ਲੈ ਕੇ ਆਉਂਦੇ। ਨਦੀ ਦੇ ਵਿੱਚ ਨਾ ਪਾਣੀ ਬਹੁਤ ਤੇਜ਼ ਹੁੰਦਾ ਪਿਆ ਇੱਧਰਲੇ ਬੰਨੇ, ਕਿਉਂਕਿ ਹੁਣ ਬਾਰਿਸ਼ਾਂ ਬੁਰਸ਼ਾਂ ਵੀ ਹੋ ਰਹੀਆਂ। ਇਹੀ ਪਾਣੀ ਜਾ ਕੇ ਜਿਹੜਾ ਸਤਲੁਜ ਦਰਿਆ ਦੇ ਵਿੱਚ ਰਲਦਾ। ਇਸ਼ਨਾਨ ਕਰੋ, ਖਰਮਸਤੀ ਨਾ ਕਰੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ
ਵਾਹਿਗੁਰੂ। ਬਾਹਲਾ ਜ਼ਿਆਦਾ ਪਾਣੀ ਤੇਜ਼ ਵਗਦਾ ਬੱਗਿਆ, ਧਿਆਨ ਨਾਲ, ਧਿਆਨ ਨਾਲ ਗੁਰਦੇਵ ਸਿਆਂ। ਵਾਹਿਗੁਰੂ ਵਾਹਿਗੁਰੂ। ਮੇਰੀ ਤਾਂ ਕੋਈ ਬਣੀ ਵੀ ਨਹੀਂ ਇੱਕ ਵੀ। ਮੈਂ ਤਾਂ ਬਣਾਉਣ ਚ ਹੀ ਆ, ਮੇਰੀ ਆਪਦੀ ਤਾਂ ਬਣੀ ਨਹੀਂ। ਆਜੋ ਬਾਹਰ ਹੁਣ, ਬਹੁਤ ਟਾਈਮ ਹੋ ਗਿਆ। ਤੈਨੂੰ ਕਿਹਨੇ ਆਖਿਆ ਗਾਂਹ ਜਾ? ਤੇਰੀ ਗੱਲ ਸੱਚੀ ਹੈ।
ਸ਼ੌਂਕ ਤਾਂ ਹੈਗੇ ਨੇ 5 ਲਈ ਫਿਰਾਂ ਦਾ। ਉਹਦਾ 5 ਤਰੀਕ ਨੂੰ ਭਾਵੇਂ ਲਈ ਫਿਰਨ, ਸ਼ੌਂਕ ਕੋਈ ਨਹੀਂ ਗਾ ਨਹਾਉਣ ਦਾ।
ਸਾਰੀ ਸੰਗਤ ਨੇ ਇਸ਼ਨਾਨ ਕਰ ਲਿਆ ਤੇ ਹੁਣ ਆਪਾਂ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਕਿ ਅਸਥ ਘਾਟ ਵਿੱਚ ਮ੍ਰਿਤਕ ਪ੍ਰਾਣੀਆਂ ਦੇ ਅਸਥ ਪਾਏ ਜਾਂਦੇ ਤੇ ਪੈਸੇ ਆਦਿ ਨਾ ਸੁੱਟੋ। ਹਦਾਇਤਾਂ ਲਿਖੀਆਂ। ਟਾਈਮ 7:30 ਦਾ ਤੇ ਆਪਾਂ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ ਤੇ ਹੁਣ ਇੱਥੇ ਸਰਾਂ ਦੇ ਵਿੱਚ ਕਮਰੇ ਪੁੱਛਦੇ ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਟਰੈਕਟਰ ਟਰਾਲੀ ਲਗਾਵਾਂਗੇ ਟਿਕਾਣੇ ਤੇ।